ਇਹ ਬੜੀ ਵੱਡੀ ਗੱਲ ਹੈ ਅੱਜ ਦੀ ਜਿਹੜੀ ਸਿਆਸਤ ਦੇ ਵਿੱਚ ਦੋ ਹੀ ਗੱਲਾਂ ਕੋਈ ਮੈਂ ਕਿਸੇ ਦੀ ਨਿੰਦਿਆ ਨਹੀਂ ਕਰੂੰਗਾ ਜੇ ਸਰਦਾਰ ਸੁਖਬੀਰ ਸਿੰਘ ਬਾਦਲਾਬੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਦਾ ਹੈ ਕਿ ਉਹ ਕਹਿ ਰਿਹਾ ਕਿ ਮੇਰਾ ਭਾਜਪਾ ਨਾਲ ਮੁੱਕ ਗਿਆ ਮੁੱਕ ਗਿਆ ਬਸ ਆਪਣਾ ਸਮਝੌਤਾ ਹੋ ਗਿਆ ਤੇ ਸਰਕਾਰ ਬਣੀ ਪਈ ਹੈ ਤਕੜੇ ਹੋ ਕੇ ਚਾਰ ਪੈਸੇ ਵੀ ਖਰਚੋ ਤੇ ਕੰਮ ਕਰੋ ਤੇ ਜਿੱਥੋਂ ਮੈਂ ਪੁਨਰਸਰਜੀਤ ਕਰਦਾ ਕਰਦਾ ਆਇਆ ਉਹ ਕਹਿੰਦੇ ਆਪਣਾ ਸਾਰਾ ਹਿੱਤ ਹੈ ਤੁਸੀਂ ਬੇਫਿਕਰ ਹੋ ਜਾਓ ਆਪਾਂ ਕਰ ਲਾਂਗੇ ਤੇ ਫਿਰ ਮੈਨੂੰ ਇੱਕ ਗੱਲ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਦ ਆ ਗਈ ਉਹਨਾਂ ਨੇ ਲੀਡਰਸ਼ਿਪ ਪੰਜਾਬ ਦੇ ਵਿੱਚ ਕਿਵੇਂ ਖਤਮ ਕੀਤੀ ਹੈ ਕਿ ਬੜਾ ਨਾ ਕਿਸੇ ਨੂੰ ਨਹੀਂ ਪਤਾ ਤੁਸੀਂ ਜਰਨਲਿਸਟ ਬਹੁਤ ਸਿਆਣੇ ਬੈਠੇ ਹੋ ਪਰ ਕਈ ਗੱਲਾਂ ਲੁਕ ਜਾਂਦੀਆਂ ਪਿੱਛੇ ਰਹਿ ਜਾਂਦੀਆਂ ਉਹਨਾਂ ਨੇ ਜਾਣਾ ਕਿ ਮੰਨ ਲਓ ਜ਼ਮੀਰ ਜਗਤਸਾ ਜਗਮੀਤ ਸਿੰਘ ਬਰਾੜ ਸਾਬ ਦੇ ਹਲਕੇ 'ਚ ਗਏ ਆ ਵੇਖ ਲੈਣਾ ਵੀ ਥੱਲੇ ਵਾਲੇ 3 4 5 ਕਿਹੜੇ ਲੀਡਰ ਆ ਉਹਨਾਂ ਨੂੰ ਹੱਥ ਘੁੱਟ ਕੇ ਕਹਿ ਦੇਣਾ ਕਿ ਐਂ ਕਰੀ ਤੂੰ ਸਿੱਧੀਆਂ ਮੇਰੇ ਨਾਲ ਤਾਰਾਂ ਜੋੜ ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ ਉਹ ਸਮਝ ਲਓ ਉਸ ਲੀਡਰ ਦੀ ਉਸੇ ਦਿਨ ਤੋਂ ਫੂਕ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਅੱਜ ਇਸੇ ਕਰਕੇ ਹੀ ਰੋਸ ਰਸ ਕੇ ਕੱਬੇ ਸੱਜੇ ਗਏ ਫਿਰ ਮੈਂ ਇਹ ਸੋਚਿਆ ਗ੍ਰਿਡ 'ਚ ਜਦੋਂ ਤਾਰਾਂ ਜੋੜਨੀਆਂ ਇਹਨਾਂ ਨੇ ਵਾਇਆ ਇਹਨਾਂ ਦੇ ਮੀਟਰ ਜਾਂ ਟਰਾਂਸਫਾਰਮਰ ਕਿਉਂ ਲਵਾ ਮੈਂ ਸਿੱਧੀਆਂ ਇੱਧਰ ਹੀ ਗ੍ਰਿਡ 'ਚ ਤਾਰਾਂ ਜੋੜਾਂ ਇੱਕ ਤਾਂ ਸਭ ਤੋਂ ਵੱਡੀ ਵਜ੍ਹਾ ਇਹ ਆ ਕਿ ਰੈਮੋ ਕਰਮੀ ਜਦੋਂ ਭਾਪੀ ਤੇ ਚੱਲਣਾ ਤੁਸੀਂ ਤੇ ਫਿਰ ਅਸੀਂ ਸਿੱਧੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਿਉਂ ਨਾ ਕਰੀਏ ਦੂਜੀ ਗੱਲ ਮੇਰੇ ਕਈ ਵਾਰੀ ਜਦੋਂ ਮੈਂ ਵਿਹਲਾ ਬੈਠਾ ਸੀ ਪੁਨਰ ਸਰਜੀਤੋਂ ਤੇ ਗੱਲਾਂ ਮਨ ਤੇ ਅਸਰ ਕਰ ਜਾਂਦੀਆਂ ਮੈਨੂੰ ਤੁਹਾਡੇ ਨਾਲ ਵੀ ਗਿਲਾ ਹੈ ਪੱਤਰਕਾਰ ਵੀਰਾਂ ਨਾਲ 10 10 8 8 7 7 ਮਿੰਟ ਦੀ ਤੁਸੀਂ ਉਹ ਵੀਡੀਓ ਚਲਾਈ ਹੈ ਸ਼੍ਰੀ ਅਮਰ ਸ਼ਾਹੀ ਦੀ ਸੈਣੀ ਸਾਹਿਬ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ 34 35 ਮਿੰਟ ਦੀ ਵੀਡੀਓ ਹੈ ਸ੍ਰੀ ਅਮਰ ਸ਼ਾਹੀ ਦੀ ਮੈਂ ਤੁਹਾਡੇ ਰਾਂਹੀ ਹਰ ਪੰਜਾਬੀ ਨੂੰ ਬੇਨਤੀ ਕਰੂੰਗਾ ਖਾਸ ਕਰਕੇ ਸਿੱਖਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਉਹ ਵੀਡੀਓ ਇੱਕ ਵਾਰੀ ਜ਼ਰੂਰ ਸੁਣ ਲਓ ਉਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਜਿਹੜੇ ਸ਼ੰਕੇ ਆ ਮੈਂ ਕਹੂੰਗਾ ਸਾਡੇ ਵਾਲੇ ਟੱਬਰਾਂ ਵੱਲੋਂ ਹੀ ਪਾਏ ਜਾਦੇ ਸ਼ੰਕੇ ਆ ਮੈਨੂੰ ਨਹੀਂ ਲੱਗਦਾ ਕਿ ਕੋਈ ਦੂਜਾ ਧਰਮ ਸਾਨੂੰ ਕੋਈ ਨੀਵਾ ਕਰ ਸਕਦਾ ਜਾਂ ਸਾਡੇ 'ਚ ਕੋਈ ਪਿੰਨ ਮਾਰ ਸਕਦਾ ਤਾਂ ਜਦੋਂ ਤੁਸੀਂ ਉਹ ਭਾਸ਼ਣ ਸੁਣੋਗੇ ਤਾਂ ਮੇਰਾ ਖਿਆਲ ਹੈ ਕਿ ਲੂਂਗ ਕੰਡੇ ਖੜੇ ਹੋ ਜਾਂਦੇ ਹਰੇਕ ਸਿੱਖ ਦੇ ਜਦੋਂ ਦੇਸ਼ ਦਾ ਦੋਨੋਂ ਜਿਹੜੇ ਸਿਰੇ ਦੀ ਤਾਕਤ ਦੇ ਲੋਕ ਐ ਜਦੋਂ ਉਹ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਹਾਦਤਾਂ ਬਾਰੇ ਗੱਲ ਕਰਦੇ ਐ ਇਹ ਗੱਲ ਕੋਈ ਛੋਟੀ ਨਹੀਂ ਐ ਮੈਂ ਉਸ ਤੋਂ ਵੀ ਅੱਗੇ ਉਤਸੁਕਤਾ ਬਣੀ ਤੇ ਮੈਂ ਅੱਗੇ ਨੂੰ ਥੋੜਾ ਤੁਰਿਆ ਤੇ ਪਤਾ ਲੱਗਿਆ ਕਿ ਮੋਦੀ ਸਾਹਿਬ ਨੇ ਹੁਕਮ ਕੀਤਾ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਕਿ 768 ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸ਼ਹਾਦਤਾਂ ਦੇ ਹਰ ਪਾਸਾ ਦੇ ਵਿੱਚ ਜਿਹੜਾ ਹੈਗਾ ਸ਼ਹਾਦਤ ਮਨਾਉਣ ਦਾ ਫੈਸਲਾ ਕੀਤਾ ਸਾਥ ਤੱਕ ਅੱਦੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਨਹੀਂ ਮਨਾਏ ਗਏ ਕਿਉਂਕਿ ਅਸੀਂ ਤਾਂ ਕੱਲੇ ਐਸਪੀਸੀ ਦੇ ਦੁਆਲੇ ਹੀ ਰਹਿੰਦੇ ਸੀ ਇਹ ਪਰਸਨਲੀ ਤੌਰ ਤੇ ਗਏ ਨਹੀਂ ਐ ਇਸ ਕਰਕੇ ਇਹ ਦੋ ਤਿੰਨ ਗ ਬਹੁਤ ਡੇਰਾ ਅਸਰ ਕੀਤਾ ਔਰ ਤੀਜੀ ਗੱਲ ਮੈਂ ਮੈਂ ਇੱਕ ਗੱਲ ਪ੍ਰਧਾਨ ਸਾਹਿਬਾਨ ਦੋਨੋਂ ਬੈਠੇ ਐ ਮੈਂ ਸਮਝਦਾ ਕਿ ਸਾਡੀ ਪਾਰਟੀ ਇੱਥੇ ਤਾਂ ਡਬਲ ਇੰਜਨ ਹੀ ਐ ਕਿਉਂਕਿ ਇੱਕ ਗੱਲ ਦੇ ਵਿੱਚ ਕਿਤੇ ਨਾ ਕਿਤੇ ਪਚਾਉਣ ਦੇ ਵਿੱਚ ਕਿਉਂਕਿ ਮੈਂ ਕਾਫੀ ਸਤਰਕ ਆ ਆਪਣੇ ਆਪ ਨੂੰ ਸਮਝਦਾ ਕਿੰਨਾ ਕਹੇਗਾ ਕਿੰਨਾ ਨਹੀਂ ਤੁਹਾਡੀ ਕਲਮ ਦੱਸ ਦਊਗੀ ਪਰ ਮੈਂ ਸਤਰਕ ਇਸ ਕਰਕੇ ਕਹਿੰਦਾ ਕਿ ਮੈਂ মিডিਆ ਨਾਲ ਅਪਡੇਟ ਰਹਿਣਾ ਪਰ 220 ਦਾ ਪਾਠਕ੍ਰਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ CBSE ਦੇ ਸਿਲੇਬਸ ਚ ਪਾਇਆ ਪਰ ਮੈਨੂੰ ਨਹੀਂ ਸੀ ਪਤਾ ਮੈਨੂੰ ਬਨੀਤ ਜੀ ਦੇ ਕੋਲੇ ਬੈਠਾ ਜਦੋਂ ਅਸੀਂ ਕੋਈ ਕਾਗਜ਼ ਫਰੋਲ ਰਿਹਾ ਸੀ ਮੇਰੇ ਤੇ ਮੈਂ ਉੱਥੋਂ ਸਾਹਮ ਕਿ ਵੀ ਸੁਵਿਧਾ ਪਾਠਕ੍ਰਮ ਪਾਇਆ ਸਾਤੋਂ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਮੈਂ ਤਾਂ ਨਹੀਂ ਸੁਣਿਆ ਤਿੰਨ ਸਰਕਾਰਾਂ ਮੈਂ ਸਰਕਾਰ ਦੇ ਘਰੇ ਬੈਠ ਕੇ ਹੰਡਾਈਆਂ ਵੀ ਅਸੀਂ ਕੋਈ ਪਾਠਕ੍ਰਮ ਜੋੜ ਲਿਆ ਹੋਵੇ ਇਹ ਤਿੰਨ ਚਾਰ ਗੱਲਾਂ ਨੇ ਮੇਰੇ ਮਨ ਤੇ ਬਹੁਤ ਗਹਿਰਾ ਅਸਰ ਪਾਇਆ ਔਰ ਮੈਂ ਤਾਇਦ ਕਰੂੰਗਾ ਪ੍ਰਧਾਨ ਸਾਹਿਬ ਤੋਂ ਲਾ ਕੇ ਸੈਣੀ ਸਾਹਿਬ ਦੀ ਗੱਲ ਨੂੰ ਕਿ ਅੱਜ ਪੰਜਾਬ ਸੋਚਦਾ ਕਿ ਅੱਜ ਪੰਜਾਬ ਹਤਾਸ਼ ਹੈ ਨਰਾਸ਼ ਹੈ ਕਿਸ ਗੱਲ ਤੋਂ ਕਿਉਂਕਿ ਦੋ ਵਾਰੀ ਠੱਗੀ ਵੱਜ ਗਈ ਈਮੋਸ਼ਨਲੀ ਬਲੈਕਮੇਲ ਹੋ ਗਈ ਘਰ ਘਰ ਨੌਕਰੀ ਕਰਜ਼ਾ ਮਾਫੀ ਦੇ ਨਾਰੇ ਹਜ਼ਾਰ ਹਜ਼ਾਰ ਰੁਪਏ ਤੇ 2500 ਪੈਨਸ਼ਨ ਤੇ ਬਾਕੀ ਦੇ ਜਿਹੜੇ ਨਾਰੇ ਸੀ ਇਹਨਾਂ 'ਚ इमोਸ਼ਨਲੀ ਬਲੈਕਮੇਲ ਜਿਹੜਾ ਹੈਗਾ ਪੰਜਾਬ ਦੀ ਜਨਤਾ ਹੋਈ ਪਈ ਹੈ ਤੇ ਮੈਂ ਜਦੋਂ ਪੰਜਾਬ ਦੀ ਕੰਧ ਤੇ ਪੁਣ ਲਿਖਿਆ ਵੇਖਦਾ ਇੱਕੋ ਹੀ ਗੱਲ ਦਿਖਦੀ ਹੈ ਕਿ ਪੰਜਾਬ ਜਿੰਨਾ ਆਰਥਿਕ ਤੌਰ ਤੇ ਟੁੱਟ ਚੁੱਕਿਆ ਹੈ ਜਿੰਨਾ ਪੰਜਾਬ ਜਿਹੜਾ ਹੈਗਾ ਇਹ ਗੈਂਗਸਟਰਵਾਦ ਦੇ ਵਿੱਚ ਵੱਧ ਚੁੱਕਿਆ ਹੈ ਜਿੰਨਾ ਪੰਜਾਬ ਦੇ ਵਿੱਚ ਨਸ਼ਾ ਵੱਧ ਚੁੱਕਿਆ ਹੈ ਤਾਂ ਇਹ ਡਬਲ ਇੰਜਨ ਦੀ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹਰ ਹਾਲਤ ਸਾਨੂੰ ਬਣਾਉਣੀ ਪੈਣੀ ਹੈ ਮੈਂ ਤੁਹਾਡੇ ਰਾਹੀਂ ਇਹੀ ਮੈਸੇਜ ਦੇਣਾ ਚਾਹੂੰਗਾ ਔਰ ਮੈਂ ਬੇਨਤੀ ਵੀ ਕਰੂੰਗਾ ਬਹੁਤ سارے ਐਸੇ ਕੰਮ ਆ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਕੀਤੇ ਆ ਮੈਂ ਇੱਕ ਲਾਸਟ ਗੱਲ ਲਿਆ ਕੇ ਆਪਣਾ ਬਰਾਮ ਦੇਉਂਗਾ 2019 ਦੇ ਇਲੈਕਸ਼ਨ ਦੇ ਵਿੱਚ ਮੈਂ ਇੱਕ ਕਿਤਾਬਚਾ ਤਿਆਰ ਕੀਤਾ ਤੇ ਕਿਤਾਬਚੇ ਦੀ ਚਰਚਾ ਬਹੁਤ ਹੋਈ ਕਿਉਂਕਿ ਹਰ ਹਲਕੇ 'ਚ ਚਾਰ-ਚਾਰ ਪੰਜ-ਪੰਜ ਹਜ਼ਾਰ ਵੰਡਦੇ ਸੀ ਇਹ ਇਵਨ ਗੱਲ ਜਿਹੜੀ ਹੈ ਬੀਜੇਪੀ ਹੈੱਡਕੁਆਰਟਰ ਵੀ ਪਹੁੰਚੀ ਬਨੀਤ ਜੀ ਤੋਂ ਮੈਂ ਨੇ ਮੈਥੋਂ ਮੰਗਾਇਆ ਕਿ ਅਮਰ ਸ਼ਾਹ ਜੀ ਨੇ ਅਮਰਸਰ ਦੇ ਵਿੱਚ ਆ ਕੇ ਉਹ ਉਹ ਪਰਚੇ ਦੇ ਵਿੱਚੋਂ ਕੁਝ ਗੱਲਾਂ ਪੜ੍ਹੀਆਂ ਮੈਂ ਉਸ ਵੇਲੇ 21 ਆ ਜਾਂ 22 ਆ ਮੇਰੇ ਯਾਦ ਨਹੀਂ ਅੱਜ ਮੈਂ ਨਾਲ ਲੈ ਕੇ ਨਹੀਂ ਆਇਆ ਮੈਂ ਉਸ ਵੇਲੇ ਵੀ ਜਦੋਂ ਕੰਮ ਕੱਢ ਤਾਂ ਸਾਡੀ ਪਾਰਟੀ ਨੇ ਖੁਦ ਵੀ ਲੋਕ ਹਰਾਨ ਸੀ ਦੀ ਐਨੇ ਕੰਮ ਕੀਤੇ ਭਾਵੇਂ ਕਾਲੀ ਸੂਚੀ माफ ਕਰਨ ਦੀ ਗੱਲ ਹੈ ਭਾਵੇਂ ਕਰਤਾਰਪੁਰ ਲੰਘੇ ਦੀ ਗੱਲ ਹੈ ਜੀਐਸਟੀ माफ ਕਰਨ ਦੀ ਗੱਲ ਹੈ ਅੱਜ ਸਾਡੇ ਗੁਰਦੁਆਰਾ ਸਾਹਿਬ ਨੂੰ ਐਸਡੀਪੀਐਸ ਨੂੰ ਜਿੰਨਾ ਮਰਜ਼ੀ ਬਾਰੋਂ ਫੰਡ ਆਜੇ ਕੋਈ ਰੋਕ ਨਹੀਂ ਪਰ ਪਹਿਲਾਂ 84 ਵੇਲੇ ਜਦੋਂ ਅਟੈਕ ਹੋਇਆ ਉਸ ਤੋਂ ਬਾਅਦ ਜਿਹੜੀ ਹੈ ਉਹ ਰੋਕ ਲੱਗੀ ਹੋਈ ਸੀ ਇਸ ਕਰਕੇ ਮੈਂ ਸਮਝਦਾ ਕਿ ਸਾਨੂੰ ਜਿੰਨਾ ਕੰਮ ਕੀਤੇ ਹੈ ਇਹ ਲੋਕਾਂ ਦੇ ਦਰਾਂਤ ਲੈ ਕੇ ਜਾਣੇ ਆ ਢੱਕੜ ਸਾਹਿਬ ਅਸ਼ਵਨੀ ਸਾਹਿਬ ਦਾ ਮੈਂ ਉਚੇਚਾ ਤੌਰ ਤੇ ਦੁਬਾਰਾ ਤਲਵਾਦ ਕਰੂੰਗਾ ਔਰ ਜਿੰਨਾ ਕੰਮ ਮੈਥੋਂ ਲੈਣਗੇ ਸੈਣੀ ਸਾਹਿਬ ਨੂੰ ਵੀ ਮੈਂ ਜ ਆਪਕ ਹੋਇਆ ਮਿਲ ਕੇ ਕਿ ਸਾਡੇ ਮਨਾਂ ਦੇ ਵਿੱਚ ਕਿਸੇ ਕਿਸੋਂ ਦੀ ਕੰਧ ਖੜੀ ਕੀਤੀ ਗਈ ਹੈ ਔਰ ਕਿੰਨੇ ਇਹ ਲੋਕ ਦਿਆਲੂ ਨੇ ਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਡਰਾਇੰਗ ਰੂਮਾਂ ਚ ਲੱਗੀਆਂ ਤੇ ਬਾਹਰ ਖਣੀ ਐਮ ਪ੍ਰਚਾਰਿਆ ਜਾਂਦਾ ਹੈ ਕਿ ਜਿਵੇਂ ਖਣੀ ਇਹ ਲੋਕ ਪਤਾ ਨਹੀਂ ਕੀ ਕੋਈ ਅਲੱਗ ਧਰਮ ਦੀ ਗੱਲ ਕਰਦੇ ਆ ਇਸ ਕਰਕੇ ਮੈਂ ਬੇਨਤੀ ਕਰਾਂ ਜਿੰਨੇ ਘੰਟੇ ਕੰਮ ਲਾਉਂਗੇ ਸਭ ਬੜੀ ਇਮਾਨਦਾਰੀ ਨਾਲ ਦਿਾਨਦਾਰੀ ਨਾਲ ਮੈਂ ਜਿਹੜਾ ਕੰਮ ਕਰੂੰਗਾ ਬਿੱਟੂ ਜੀ ਨਾਲ ਵੀ ਮੁਲਾਕਾਤ ਹੋਈ ਤਾਂ ਇਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਭਾਈ ਤੇਰੇ ਵਰਗੇ ਕੰਮ ਵਾਲੇ ਬੰਦਿਆਂ ਦੀ ਲੋੜ ਹੈ ਤੇ ਤੂੰ ਤਕੜਾ ਹੋ ਕੇ ਲੱਗ ਜਾ ਇਸ ਕਰਕੇ ਮੈਂ ਇਸ ਪਰਿਵਾਰ ਦੇ ਵਿੱਚ ਆਇਆ ਤੇ ਮੈਂ ਯਕੀਨ ਤੇ ਭਰੋਸਾ ਦਵਾਉਣਾ ਹੈ ਕਿ ਬੜੀ ਇਮਾਨਦਾਰੀ ਤੇ ਵਿਨਯਾਨਦਾਰੀ ਨਾਲ ਇਸ ਪਾਰਟੀ ਦੇ ਵਿੱਚ ਕੰਮ ਕਰਾਂਗਾ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੱਲਿਆਂ ਦੀ ਜਿਹੜੀ ਹੈਗੀ ਆ ਡਬਲ ਇੰਜਨ ਦੀ ਸਰਕਾਰ ਜਿਹੜੀ ਹੈ ਆਪਾਂ 2027 ਤੱਕ ਬਣਾਉਣ ਦੀ ਕੋਸ਼ਿਸ਼ ਕਰਾਂਗੇ ਬਹੁਤ ਧੰਨਵਾਦ ਸਾਡੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਾਡਾ ਵੇਟ ਕਰ ਰਹੇ ਨੇ ਅਸੀਸ ਕਰਾਉ ਕਰਨਾ ਆਲਰੇਡੀ ਇੱਕ ਸਕਿੰਟ ਇੱਕ ਸੇ ਅਭੀ ਕਰੋ ਅਭੀ ਕਰੋ ਮੈਂ ਜਗਮੀਨ ਭਰਾਜੀ ਨੂੰ ਕਹਾਂਗਾ ਇੱਥੇ ਰਹਿਣਾ ਸੁਣ ਮੈਂ ਇੱਥੇ ਇਸੇ ਕਮਰੇ 'ਚ ਕਰਿਆ ਕਰਾਂਗੇ ਸੁਣ ਰਿਹਾ ਸਾਰੇ ਇੰਚਾਂ ਦਾ